ਹੋਰ ਵੀ ਪਾਇਆ ਤਾਂ ਮੈਂ ਪਾ ਦੂੰਗਾ ਤੇਰੇ ਨਹੀਂ ਆ ਦੇ ਪੋਤੇ ਆ ਮੈਂ ਤੇਰਾ ਜਿਹੋ ਜਿਆ ਇਹ ਆ ਕੋਈ ਨਹੀਂ ਮੈਂ ਕਿਹਾ ਤੇਰਾ ਪੋਤੇ ਆਹ ਜਿਹੋ ਜਿਆ ਮੈਂ ਸਵੇਰੇ ਮੈਨੂੰ ਆਂਦੀ ਮੇਰੀ ਨੌਕ ਹੋ ਗਿਆ ਮੇਰਾ ਇਹ ਪੁੱਛਿਆ ਨਹੀਂ ਮੈਂ ਮਾਦਾ ਮੈਂ ਤਾਂ ਤੇਰੇ ਮੁੰਡੇ ਨੂੰ ਪਹਿਲੇ ਦਿਨ ਪੁੱਛਿਆ ਆ ਦੇ ਮੈਨੂੰ ਤੇਰੇ ਇਹਨਾਂ ਕਈ ਜੀਰਾਂ ਵਾਲਾ ਅਗਰ ਤੂੰ ਰੱਬ ਨੇ ਮੇਰੇ ਸਿਰ ਤੇ ਹੱਥ ਰੱਖ ਤੂੰ ਬੱਚੀ ਦਾ ਸਾਫ ਕਰੋ ਮੇਚਨ ਤੇ ਚਾਹੀ ਨਹੀਂ ਇਹਨਾਂ ਨੇ ਕੋਈ ਮਾਲ ਖੜਾ ਕਰ ਲਿਆ ਉਹਨੇ ਕੋਈ ਹੋਟਲ ਬਣਾ ਲਿਆ ਯਾਰ ਲਾਜ ਜਿੱਥੋਂ ਪੁੱਛਣਾ ਭਾਵੇਂ ਜਲੰਧਰ ਰੋਣਾ ਨਹੀਂ ਯਾਰ ਜਲੰਧਰੋਂ ਪੁੱਛਣਾ ਅੰਮ੍ਰਿਤਸਰ ਪੁੱਛਣਾ ਮੈਂ ਹਸਪਤਲ ਦਾਖਲ ਕਰਾ ਦੂੰਗਾ ਮਨਦੀਪ ਆ ਵਧੀਆ ਹੰਡੀ ਵਾਲਾ ਹਸਪਤਲ ਹੈ ਦੂਜਾ ਜਿੱਥੋਂ ਹੁੰਦਾ ਮੈਂ ਉਹ ਵੀ ਕਰਾਉਣ ਨੂੰ ਤਿਆਰ ਹਾਂ ਹੋਰ ਪੈਂਦੇ ਜਿੰਨੇ ਮੇਰ ਕੋ ਪਵਾ ਲੋ ਉਹਦਾ ਗੁਜ਼ਾਰਾ ਨਹੀਂ ਚੱਲੂਗਾ ਇਹਨੂੰ ਵੇਖੋ ਤੇ ਸਹੀ ਉਹ ਕਿਹੜੇ ਪਾਸੇ ਟੁਰਪੂਗੀ ਯਾਰ ਕਹ ਚਾਹ ਵਾਲੀ ਕੁੜੀ ਜਿੰਦਾਬਾਦ ਚਾਹ ਵਾਲੀ ਕੁੜੀ ਜਿੰਦਾਬਾਦ ਕਹ ਚਾਹ ਵਾਲੀ ਕੁੜੀ ਜਿੰਦਾਬਾਦ ਚਾਹ ਵਾਲੀ ਕੁੜੀ ਜਿੰਦਾਬਾਦ ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ ਤੇ ਕੰਮ ਸੇ ਕੰਮ ਮਿੰਨੂ ਤੁਸੀਂ ਇਹਦੇ ਅਕਾਊਂਟ 'ਚ ਪਾਏ ਹੋਣਗੇ ਤਾਂ ਜਿਸ ਤਰੀਕੇ ਵੀ ਇਹਨੂੰ ਦੱਸੇ ਦਿੱਤੇ ਆ ਉਹ ਮਿੰਨੂ ਵਾਸ ਦਿੱਤਾ ਜਾਵੇ ਮੈਂ ਇਹਦੇ ਰਾਈ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦੇਣ ਨੂੰ ਤਿਆਰ ਆ ਇੱਕ ਹੋਰ ਕੱਲ ਜੋ ਗਿਆ ਮੈਂ ਕਹਿੰਦਾ ਵੇਖੋ ਬਾਪ ਬੇਟੀ ਨੂੰ ਬੋਲ ਰਿਹਾ ਬੇਟੀ ਬਾਪ ਨੂੰ ਬੋਲ ਰਹੀ ਐਤੋਂ ਵੱਡਾ ਕੱਲ ਜੋ ਕੀ ਹੋ ਸਕਦਾ ਤੂੰ ਕਿਸ ਨੇ ਰੇੜੀ ਬਣਾਉਣ ਦਾ ਕਿਹਾ ਸੀ ਮੈਂ ਅਜੋ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ ਜੇ ਬਣਦੀ ਆ ਤੇ ਦੇ ਦਿਓ ਨਹੀਂ ਆ ਰਹਾ ਤੇ ਮੈਨੂੰ ਰੇੜੀ ਵੀ ਬਣਾ ਦੂੰਗਾ ਕੁਛ ਆ ਪੈਸੇ ਨਾਲ ਖਰੀਦੀਆਂ ਜਾਣ ਨਾ ਤੇ ਮੈਂ ਮਾਂ ਦੇ ਚਰਣਾ ਛੁੱਟਾ ਮੈਂ ਤੁਹਾਡੇ ਚਰਣਾ ਛੁੱਟਾ ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ ਉਹ ਭਾਉ ਜੀ ਛੱਡ ਦਿਓ ਇਹ ਚੀਜ਼ ਨੂੰ ਫਿਰ ਕੀ ਆ ਮਰ ਫਿਰ ਕੀ ਆ ਸ਼ੱਕੀ ਹੋ ਜਾਂਦਾ ਦੇਖੋ ਬੱਚੀ ਆ ਚਰੀ ਤੇ ਤਰਸ ਕਰੀਏ ਮੈਨੂੰ ਕਮੈਂਟਾਂ ਘੁੰਮਟਾਣਾ ਕੋਈ ਨਹੀਂ ਪਈ ਮੈਨੂੰ ਰੱਬ ਦੇ ਦਰਜੇ ਕਮੈਂਟ ਚਾਹੀਦੇ ਆ ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾ ਮੇਰੇ ਤੇ ਸਵੱਲੀ ਚਾਹੀਦੀ ਆ ਉਹਦਾ ਜਿਹੜਾ ਸਵੇਰੇ ਮੁੱਖ ਬਾਗ ਆਉਂਦਾ ਨਾ ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਬਾਗ ਮਸ਼ੀਦਾ ਮੱਥਾ ਟੇਕ ਕੇ ਆਇਆ ਕਹਿ ਚਾੜੀ ਕੁੜੀ ਜਿੰਦਾਬਾਦ ਕਹਿ ਚਾੜੀ ਕੁੜੀ ਜਿੰਦਾਬਾਦ ਜਿੰਦਾਬਾਦ ਜਿਹੜਾ ਮੰਗਣਿਆ ਹੁਣ ਪੈਸੇ ਕਿੱਥੇ ਦੇ ਦੇਣੇ ਮੁੰਡੇ ਨੂੰ ਉਹਨੂੰ ਬਲਾਜ ਲਾ ਆ ਜੀ ਪੈਸੇ ਤੋਂ ਲੈਣੇ ਆ ਵਾਪਸ ਉਹ ਨਹੀਂ ਦੇਖੋ ਭਾਜੀ ਦਵਾਈਆਂ ਦੀ ਲਿਸਟ ਤੇ ਨੇ 11100 18 ਦੀਆਂ 36 ਨਹੀਂ ਆਣਤ ਬੋਸਤੋ ਜਿਹੜੀ ਲੜਕੀ ਰਹੀਏ ਜਿਹਨੂੰ ਚਾਹਲੀ ਕੁੜੀ ਕਹਿੰਦੇ ਆ ਕੋਮਲ ਜਿਹਦੀ ਅਸੀਂ ਮਤ ਕੀਤੀ ਸੀ ਪਰਸੋ ਇਹ ਉਹਦੇ ਪਿਤਾ ਜੀ ਨੇ ਇਹ ਉਹਦੇ ਦਾਦੀ ਨੇ ਔਰ ਜਿਸ ਦਿਨ ਮੈਂ ਉਹਦੀ ਰਹੀਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾ ਉਹਨੂੰ ਪੁੱਛਣ ਉਹਦਾ ਦੁੱਖ ਦਰਦ ਵੰਡਾਉਣ ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ ਔਰ ਇਹ ਬੜੇ ਵਧੀਆ ਮੈਨੂੰ ਬੰਦੇ ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ ਇੰਨੇ ਸਾਲ ਲੜਕੀ ਨਾਲ ਆਡ ਹੋ ਗਏ ਮੇਰੇ ਕੋਲ ਸੱਤ ਉਹਦੇ ਦਸਨ ਮੁਤਾਬਕ 8-9 ਸਾਲ ਹੈ ਇਹਨਾਂ ਦੇ ਦਸਨ ਮੁਤਾਬਕ 5-6 ਸਾਲ ਹੈ ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾ ਹੋ ਸਕਦਾ ਔਰ ਉਦੋਂ ਇਹਦੇ ਪਿਤਾ ਜੀ ਨੇ ਕਿਹਾ ਕਿ ਬੱਚੇ ਜਿਹੜੇ ਆ ਸਕਦੇ ਨੇ ਮਤਲਬ ਮੇਰੀ ਵਾਈਫ ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਦੋਸ਼ ਲਾਏ ਚਲੋ ਮੈਂ ਕਿਸੇ ਦੀ ਉਹਨਾਂ ਚੀਜ਼ਾਂ ਤੇ ਨਹੀਂ ਪੈਂਦਾ ਧੀਆਂ ਭੈਣਾਂ ਸਭ ਦੀਆਂ ਸਾਧੀਆਂ ਨੇ ਔਰ ਇਹਨਾਂ ਕਿਹਾ ਵੀ ਇਸ ਤਰ੍ਹਾਂ ਉਹ ਬੱਚੇ ਇਕੱਲੇ ਮੇਰੇ ਕੋ ਆ ਸਕਦੇ ਨੇ ਤੇ ਮੈਂ ਇਹ ਕੇ ਬੱਚੇ ਹੁਣ ਉਹਨੇ 8-10 ਸਾਲਾਂ ਤੋਂ ਪਾਲੇ ਨੇ ਮੇਰਾ ਨਹੀਂ ਖਿਆਲ ਹੈ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ ਉਹਦੇ ਕਹਨੇ ਚ ਹੋਣਗੇ ਉਹਦੇ ਭਰੋਸੇ ਦੇ ਵਿੱਚ ਹੋਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ ਔਰ ਦੂਜੀ ਚੀਜ਼ ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜਿਹੜਾ ਉਹਦੇ ਤੇ ਦੋਸ਼ ਉਹਦੀ ਮਾਂ ਦੇ ਉੱਤੇ ਆਪਣੀ ਪਤਨੀ ਦੇ ਉੱਤੇ ਲਾਇਆ ਸੀ ਤੋੜਿਆ ਔਰ ਮੈਂ ਪਹਿਲੇ ਦਿਨ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ ਚ ਜਾਊਂਗਾ ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਮਾਤਾ ਜੀ ਦਾ ਇਲਾਜ ਕਰਾਵਾਂ ਮੈਂ ਉਹਨਾਂ ਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਣ ਨੂੰ ਤਿਆਰ ਆ ਉਹਨਾਂ ਦਾ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਉਹ ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਸ਼ੇੜੀ ਨਹੀਂ ਨਾ ਹੀ ਮੈਂ ਉੱਥੇ ਜਾ ਕੇ ਕਿਹਾ ਮੈਂ ਇਸ ਚੱਕਰ ਚ ਪੈਂਦਾ ਹੀ ਨਹੀਂ ਹੈਗਾ ਔਰ ਇਹ ਬੰਦਾ ਥੋੜਾ ਜਿਹਾ ਮੈਨੂੰ ਅਣਖ ਵਾਲਾ ਥੋੜਾ ਜਿਹਾ ਸ਼ਰਮ ਵਾਲਾ ਲੱਗਾ ਵੀ ਨਹੀਂ ਭਾਜੀ ਮੈਂ ਪੈਸੇ ਨਹੀਂ ਮੰਗੜੇ ਮੈਂ ਆਟੋ ਚਲਾ ਕੇ ਆਪ ਦਾ ਟੰਬਰ ਪਾਲਦਾ ਵਾਂ ਔਰ ਦੂਜੀ ਚੀਜ਼ ਮੈਂ ਇਸ ਇਹ ਜਿਹੜਾ ਲੜਕੀ ਦਾ ਫਾਦਰ ਇਹਨੂੰ ਮੈਂ ਸਲੂਟ ਕਰਦਾ ਬੱਚੇ ਛੱੜਤੇ ਜਨਾਨੀ ਛੱੜਤੀ ਮਾਂ ਬਜ਼ੁਰਗ ਹੈ ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਸਾਰਾ ਲੈਟਰੀਨ ਬਾਥਰੂਮ ਆਪ ਸਫਾਈ ਕਰਦਾ ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੁੱਤਿਆ ਉਹ ਘਰ ਘਰ ਜੰਮਣੇ ਚਾਹੀਦੇ ਆ ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾ ਹੋ ਗਿਆ ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਆਡੋ ਜਾਂਦੇ ਆ ਨਾ ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ ਅਸੀਂ ਕੋਈ ਜੱਜ ਥੋੜੀ ਇਹਦਾ ਫੈਸਲਾ ਕਰਨਾ ਪਰ ਉਹਦੇ ਵਿੱਚ ਬੱਚੇ ਰੁੱਲਦੇ ਆ ਬੱਚਿਆਂ ਦਾ ਨੁਕਸਾਨ ਹੁੰਦਾ ਵਾ ਬੱਚੀ ਵੇਚਣ ਤੇ ਵਿਚਾਰੀ ਚਾਹ ਡਈ ਆ ਨਾ ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ ਉਹਨੇ ਵਿਚਾਰੀ ਨੇ ਬੋ ਅੱਜ ਤਰ੍ਹਾਂ ਤਰ੍ਹਾਂ ਦੀ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਮੈਂ ਇਸ ਭਾਉ ਨੂੰ ਉਦੋਂ ਪੁੱਛਿਆ ਸੀ ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਆ ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਆ ਕਿਉਂ ਭਾਉ ਜੀ ਮੈਂ ਤੁਹਾਨੂੰ ਪੁੱਛ ਕੇ ਗਿਆ ਸੀ ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤੁਹਾਨੂੰ ਮੈਨੂੰ ਇੱਕ ਦਰਦ ਆ ਵੀ ਯਾਰ ਬੱਚੀ ਤੁਹਾਡੀ ਕੰਮ ਕਰ ਰਹੀ ਆ ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਹਾ ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ ਕੱਲ ਨੂੰ ਜਿਹੋ ਜਿਹਾ ਸਮਾਜ ਆ ਇਹੋ ਜੀਆਂ ਬੱਚੀਆਂ ਨੂੰ ਵਰਗਲਾ ਲੈਂਦਾ ਇਸ ਉਮਰ ਦੇ ਵਿੱਚ ਉਹ ਗਲਤ ਕੰਮ ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹਣਾ ਸੀ ਵੀ ਸਾਡੀ ਬੱਚੀ ਤਾਂ ਤਾਂ ਤੇ ਤੁਰੀ ਫਿਰਦੀ ਆ ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ ਇਹਨੂੰ ਪਤਾ ਨਹੀਂ ਸੀਗਾ ਪੁੱਤ ਨੇ ਦੱਸਿਆ ਨਹੀਂ ਮੇਰੇ ਕੋ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ ਮੈਂ ਕਿਹਾ ਮਾਤਾ ਜੀ ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ ਬੱਚੀ ਆ ਵਿਚਾਰੀ ਉਹਨੂੰ ਕੰਮ ਕਰਨ ਦਿਓ ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ ਬੱਚੇ ਰੱਬ ਦਾ ਰੂਪ ਹੁੰਦੇ ਨੇ ਤੇ ਮਾਤਾ ਨੇ ਮੈਨੂੰ ਗਿਹੜਾ ਕੀਤਾ ਵੀ ਤੂੰ ਮੇਰੀ ਪੋਤੀ ਨੂੰ ਲੱਖ ਰੁਪਈਆ ਦੇ ਕੇ ਆਇਆ ਸੀ ਮੇਰਾ ਵੀ ਚੂਲਾ ਟੁੱਟਾ ਮੇਰੀ ਬਾਤ ਨਹੀਂ ਪੁੱਛੀ ਤੇ ਮੈਂ ਕਹਾਂ ਜੀ ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ ਉਹਨੇ ਹੀ ਮਨਾ ਕਰ ਦਿੱਤੀ ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਕੋਲੇ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦਾ ਹੈ ਯਾਰ ਤੂੰ ਕੋ ਦੇਣ ਰਿਹਾ ਮੈਨੂੰ ਅੱਜ ਮਾਤਾ ਨੂੰ ਮੈਂ ਕਹਾਂ ਮੈਂ ਕਹਾ ਮਾਤਾ ਮੈਂ ਤਿੰਨ ਨਹੀਂ ਵਜਣ ਦੇਣੇ ਚਾਰ ਮੈਂ ਤੇਰੇ ਕੋ ਵੀ ਆਇ ਔਰ ਹੋਰ ਵੀ ਇਸ ਤੋਤੇ ਖਰਚਾ ਹੁੰਦਾ ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ ਮੈਂ ਉਹ ਵੀ ਕਰਾਉਣ ਨੂੰ ਤਿਆਰ ਹਾਂ ਸੋ ਮੈਂ ਗੱਲ ਇਹ ਕਹਿਣਾ ਹੈ ਮਾਤਾ ਵੀ ਪਰਸੋ ਬੋਲੀ ਸੀ ਕਿ ਮੇਰੇ ਜਿਹੜੀ ਪੈੜੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਹਾਂ ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੁੱਤੀਆਂ ਨੂੰ ਛੱਡਦੀ ਐ ਨਾ ਨੌਂ ਕਰਕੇ ਉਹਨਾਂ ਨੂੰ ਮਾਰਾ ਚੰਗਾ ਆਪਾਂ ਕਹਿਣਾ ਛੱਡਦੀਏ ਤੁਸੀਂ ਉਹਨੂੰ ਪੈੜੀ ਲਾਉਣ ਨੂੰ ਤਿਆਰ ਹੋ ਮੇਰਾ ਦਿਲ ਕੀਤਾ ਮੈਨੂੰ ਰੱਬ ਨੇ ਦਿੱਤੇ ਮੈਂ ਲੱਖ ਰੁਪਈਆ ਉੱਥੇ ਫੜਾਇਆ ਕਈ ਲੋਕ ਬਿਨਾਂ ਪੁੱਛੇ ਹਿੰਮਤ ਕਿਉਂ ਕਰਦੇ ਹੋ ਇਹੋ ਜਿਹੇ ਲੋਕਾਂ ਦੀ ਮੈਂ ਕਿਸੇ ਕੋ ਮੈਨੂੰ ਲੱਗਾ ਉਹ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ ਇਹ ਮਾਤਾ ਦਾ ਚੂਲਾ ਠੀਕ ਹੋ ਸਕਦਾ ਤੇ ਮੈਂ ਇਹਨੂੰ ਵੀ ਦੇ ਦਿੱਤੇ ਅੱਜ ਉਹ ਮੇਰੇ ਕੋ ਫੋਨ ਦੇ ਉੱਤੇ ਵੀ ਰੋਈ ਕਿ ਕਿਸੇ ਬੰਦੇ ਨੇ ਮੈਨੂੰ ਰੇੜੀ ਬਣਾ ਕੇ ਦੇਣੀ ਸੀ ਉਹਨੇ ਮੈਨੂੰ ਕਹਿ ਦਿੱਤਾ ਤੂੰ ਝੂਠੀ ਆ ਮੈਂ ਤੈਨੂੰ ਰੇੜੀ ਨਹੀਂ ਬਣਾ ਕੇ ਦੇਣੀ ਮੈਂ ਕਿਹਾ ਪੁੱਤ ਤੂੰ ਟੈਨਸ਼ਨ ਨਾ ਲੈ ਮੈਂ ਤੇਰੀ ਮਾਤਾ ਤੇਰੀ ਦਾਦੀ ਤੋਂ ਮਿਲਣ ਤੋਂ ਬਾਅਦ ਫਿਰ ਤੇਰੇ ਕੋ ਆਇਆ ਮੈਂ ਤੈਨੂੰ ਰੇੜੀ ਵੀ ਬਣਾ ਕੇ ਦਊਂਗਾ ਸੋ ਬੱਚੀ ਆ ਤੇਰੀ ਇਹਨੂੰ ਇਸ ਚੀਜ਼ ਦੇ ਉੱਤੇ ਪਹਿਲੀ ਗੱਲ ਤੇ ਇਹ ਟੱਬਰ ਦਾ ਰਲੇਵਾ ਹੋ ਜਾਣਾ ਚਾਹੀਦਾ ਪੰਚਾਇਤ ਬੈਠੀ ਆ ਸਰਪੰਚ ਸਾਹਿਬ ਬੈਠੇ ਨੇ ਵੀ ਉਹ ਹੋਣੀ ਆਪਾਂ ਆਪਣਾ ਜਿਹੜਾ ਟੱਬਰ ਵਸਾ ਲਈਏ ਹੋਣੀ ਆਪਾਂ ਆਪਣੇ ਬੱਚਿਆਂ ਨੂੰ ਇਕੱਠੇ ਕਰ ਲਈਏ ਸੋ ਇਹ ਘਰ ਤੁਹਾਡੀ ਮਾਂ ਦਾ ਵੀ ਖਿਆਲ ਰੱਖਿਆ ਜਾਵੇ ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪਾਲ ਸਕਣ ਅੱਜ ਉਹਦੀਆਂ ਲੋੜਾਂ ਬੰਦ ਹੋ ਜਾਣਗੀਆਂ ਅੱਜ ਉਹਦੇ ਕੋਲ ਕੰਮ ਚੱਲਣਾ ਬੰਦ ਹੋ ਜਾਊਗਾ ਇਹ ਬੜਾ ਵੱਡਾ ਵਹਿਮ ਹੁੰਦਾ ਦੁਨੀਆ ਨੂੰ ਕਰੋੜਾਂ ਰੁਪਏ ਇਕੱਠੇ ਹੋ ਜਾਣੇ ਆ ਮੈਂ ਤੁਹਾਨੂੰ ਲੈ ਕੇ ਦੇ ਦਿੰਨਾ 2 ਨਹੀਂ 4 ਨਹੀਂ 5 ਲੱਖ 7 ਲੱਖ ਰੁਪਏ ਤੋਂ ਉੱਤੇ ਮਤਲਬ ਇਕੱਠਾ ਨਹੀਂ ਹੁੰਦਾ ਯਾਰ ਦੁਨੀਆ ਹੋਰ ਬਹੁਤ ਆਵਾਂ ਦੇ ਉੱਤੇ ਮਤ ਕਰਦੀ ਆ ਇਕੱਲੇ ਇੱਕ ਨੂੰ ਨਹੀਂ ਫੜ ਲੈਂਦੀ ਸੋ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇਰੀ ਧੀ ਆ ਮੈਂ ਤੇ ਤੈਨੂੰ ਇਹ ਕਹਿਣਾ ਆ ਭ ਉਹਦੀ ਸਮੁਤਰੀਫ ਕਰ ਵੀ ਮੇਰੀ ਬੱਚੀ ਨੇ ਇਹ ਕੰਮ ਕੀਤਾ ਉਹ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਪਈ ਲੋਕ ਉਹਨੂੰ ਬੱਚੀ ਨੂੰ ਲਿਖੀ ਜਾ ਰਹੇ ਆ ਇਹ 420 ਆ ਇੱਕ ਬੰਦੇ ਦੀ ਮੈਂ ਵੀਡੀਓ ਸੁਣਦਾ ਸੀ ਉਹ ਉਹਨੂੰ ਕਹਿੰਦਾ 420 ਆ ਉਹ 420 ਬੱਚਾ 420 ਨਹੀਂ ਕਰ ਸਕਦਾ ਬੱਚਾ ਚੋਰੀ ਕਰ ਸਕਦਾ ਜੇ ਉਹਨੂੰ ਲੋੜ ਹੋਵੇ ਤੇ ਬੱਚੇ ਦੇ ਮਨ ਚ ਲਾਲਚ ਹੋਵੇ ਚੋਰੀ ਕਰ ਸਕਦਾ 15 16 17 ਸਾਲਾਂ ਦਾ ਬੱਚਾ ਕੀ 420 ਕਰੂਗਾ ਯਾਰ ਆਪਾਂ ਲਿਖਣ ਤੋਂ ਕੁਝ ਨਹੀਂ ਵੇਲੇ ਵੀ ਸਾਡੇ ਘਰ ਵੀ ਧੀਆ ਵਾਂ ਮੈਂ ਉਹਨਾਂ ਨੇ ਝੂਠ ਬੋਲਿਆ ਉਨੇ ਜੋ ਮਰਜੀ ਕਰ ਲਿਆ ਬਾਪ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਵੀ ਉਹ ਮਾਰਾ ਕੰਮ ਤੇ ਨਹੀਂ ਕਰਨਦੀ ਉਹ ਕਿਸੇ ਗਲਤ ਥਾਂ ਦੇ ਉੱਤੇ ਇਹ ਤੇ ਨਹੀਂ ਜਾਂਦੀ ਉਹ ਕਿਸੇ ਗਲਤ ਲੋਕਾਂ ਦੇ ਮਗਰ ਤੇ ਨਹੀਂ ਜਾਂਦੀ ਆਪਾਂ ਇਹ ਚੀਜ਼ਾਂ ਤੇ ਵੇਖਦੇ ਨਹੀਂ ਐਵੇਂ ਬਸ ਜਿੱਧਰ ਨੂੰ ਮਤਲਬ ਵੱਜਦਾ ਵਾ ਜੋਸ਼ ਤੇ ਜਿੱਧਰ ਨੂੰ ਹਜੂਮ ਆਪਾਂ ਵੇਖਦੇ ਆਪਾਂ ਉਧਰ ਨੂੰ ਤੁਰ ਪੈਨੇ ਆ ਨਹੀਂ ਚਾਹੀਦਾ ਉਹ ਬੱਚੀ ਅਕਸਰ ਉਹਨੇ ਹੋਟਲ ਪਾ ਲਿਆ ਯਾਰ ਤੁਹਾਡੇ ਪੈਸੇ ਇਕੱਠੇ ਕਰਕੇ ਉਹਨੇ ਕੋਈ ਮਾਲ ਖੜਾ ਕਰ ਲਿਆ ਤੁਹਾਡੇ ਪੈਸੇ ਇਕੱਠੇ ਕਰਕੇ ਉਹਨੇ ਇੱਕ ਚਾਹ ਦੀ ਦੁਕਾਨ ਖੋਲੀ ਰੇੜੀ ਉਹ ਕੋ ਬਣੀ ਨਹੀਂ ਹੈਗੀ ਉੱਥੇ ਉਹ ਚਾਹ ਵੇਚਣ ਦੀ ਹੈ ਤੇ ਕਿੰਨਾ ਕੋ ਨੂੰ ਨਿੰਦੀ ਜਾਵਾ ਕਿ ਤੇ ਕੀ ਉਹਦੇ ਵਿੱਚੋਂ ਕੱਢ ਲਾਂਗੇ ਅੱਜ ਉਹ ਮੇਰੇ ਕੋਲ ਰੋਈ ਮੈਨੂੰ ਇਹ ਵੀ ਕਿਹਾ ਕਿ ਤੈਨੂੰ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਤੈਨੂੰ ਪੈਸੇ ਪਾ ਕੇ ਗਲਤੀ ਹੋ ਗਈ ਆ ਮੈਨੂੰ ਉਹਦੀ ਰਸੀਦ ਵਿਖਾ ਦੇ ਮੈਂ ਉਹਨਾਂ ਦੇ ਖਾਤੇ 'ਚ ਵੀ ਪੈਸੇ ਵਾਪਸ ਪਾਉਣ ਨੂੰ ਤਿਆਰ ਆ ਯਾਰ ਬੱਚੀ ਨੂੰ ਬਖਸ਼ ਦਿਓ ਮੇਰੀ ਮਤਲਬ ਤੁਹਾਨੂੰ ਹੱਥ ਬੰਨ ਕੇ ਬੇਨਤੀ ਆ ਔਰ ਮੈਂ ਇਹ ਗੱਲ ਲੋਕਾਂ ਨੂੰ ਹਮੇਸ਼ਾ ਕਹਿੰਦਾ ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ ਤੇ ਮੈਂ ਮਾਂ ਦੇ ਚਰਨਾਂ 'ਚ ਛੁੱਟਾਂ ਮੈਂ ਤੁਹਾਡੇ ਚਰਨਾਂ 'ਚ ਛੁੱਟਾਂ ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ ਕੋਈ ਫਰਕ ਨਹੀਂ ਪੈਂਦਾ ਮੈਂ ਮਾਂ ਨੂੰ ਦਿੱਤਾ ਮੈਂ ਇਹਨੂੰ ਕਿਹਾ ਵੀ ਮੇਰੇ ਸਿਰ ਤੇ ਹੱਥ ਰੱਖਦੇ ਰੱਬ ਨੇ ਮੈਨੂੰ ਉੱਤੇ ਬੜਾ ਭਰੋਸਾ ਉਹਨੇ ਮੈਨੂੰ ਦੋ ਤਿੰਨ ਜੀਰਮਾਂ ਲਾ ਕੇ ਦੇਣੀਆਂ ਨਾਲ ਇਹਦੇ ਮੈਂ ਇਨਾ ਭਰੋਸਾ ਕਰਦਾ ਔਰ ਤੂੰ ਗੁਰਸਿੱਖ ਬੰਦਾ ਆ ਯਾਰ ਅਮਰਧਾਰੀ ਤੋਂ ਬੰਦਾ ਆ ਰੱਬ ਦੇ ਉੱਤੇ ਭਰੋਸਾ ਕਰ ਤੇਰੇ ਬੱਚਿਆਂ ਨੂੰ ਅੱਜ ਉਹ 15 16 17 ਸਾਲਾਂ ਦੇ ਆ ਵਿਆਂ ਬਾਈਆਂ ਤੋਂ ਬਾਅਦ ਉਹਨਾਂ ਨੂੰ ਸਵੱਜੀ ਆ ਜਾਣੀਆਂ ਵੀ ਸਾਡਾ ਪਿਓ ਕੀ ਸੀਗਾ ਸਾਡੀ ਮਾਂ ਕੀ ਸੀ ਰੱਬ ਦੇ ਉੱਤੇ ਛੱਡ ਦਿਓ ਯਾਰ ਆਪਦੇ ਬੱਚਿਆਂ ਨੂੰ ਮਾੜਾ ਚੰਗਾ ਨਹੀਂ ਮੈਂ ਇਸ ਆਸਨ ਨਾਲ ਇਸ ਪਰਿਵਾਰ ਕੋ ਔਰ ਮੈਂ ਇਹ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਇਹਨੂੰ ਪੁੱਛ ਕੇ ਗਿਆ ਸੀ ਕਿ ਜੇ ਤੁਹਾਡੀ ਮਾਂ ਬਿਮਾਰ ਹੈ ਉਹਦਾ ਇਲਾਜ ਨਹੀਂ ਹੁੰਦਾ ਤੇ ਮੈਂ ਪਹਿਲਾਂ ਤੇਰੇ ਘਰ ਚਲਦਾ ਮੈਂ ਪੈਸੇ ਪਹਿਲਾਂ ਉੱਥੇ ਦਿਨਾਂ ਉਹਦੇ ਇਲਾਜ ਕਰਾਉਣ ਲਈ ਪਰ ਇਸ ਭਾਉ ਨੇ ਮੈਨੂੰ ਨਾ ਕਰ ਦਿੱਤੀ ਸੀ ਦੱਸੋ ਭਾਉ ਜੀ ਹਾਂ ਜੀ ਠੀਕ ਹੈ ਜੀ ਅੱਜ ਮੈਨੂੰ ਮਾਂ ਨੇ ਸੱਦਿਆ ਮੈਂ ਆ ਗਿਆ ਸੋ ਇੱਕ ਮੈਨੂੰ ਭਾਉ ਜੀ ਸਵਾਲ ਕਰਦੇ ਨੇ ਵੀ ਥੱਲੇ ਕਮੈਂਟ ਮੈਨੂੰ ਕਮੈਂਟਾਂ ਕਮੈਂਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਮੈਨੂੰ ਰੱਬ ਦੇ ਦਰਚ ਕਮੈਂਟ ਚਾਹੀਦੇ ਆ ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾ ਮੇਰੇ ਤੇ ਸਵੱਲੀ ਚਾਹੀਦੀ ਆ ਉਹਦਾ ਜਿਹੜਾ ਸਵੇਰੇ ਮੁੱਖ ਬਾਖ ਆਉਂਦਾ ਨਾ ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਬਾਖ ਮਸ਼ੀਦਾ ਮੱਥਾ ਟੇਕ ਕੇ ਆਇਆ ਜੋ ਮਤਲਬ ਮੈਂ ਉੱਤੇ ਭਰੋਸਾ ਕਰਦਾ ਮੈਨੂੰ ਉਹਦੀ ਨਿਗਾ ਸਵੱਲੀ ਕਮੈਂਟ ਕਰਦੇ ਤੁਸੀਂ ਇੱਥੇ ਲੋਕਾਂ ਦੀ ਨਾ ਆਪਣੀ ਮਤਲਬ ਹੁੰਦੀ ਹੈ ਜਿਉਂ ਉਹਨਾਂ ਦੇ ਅਨਸਾਰ ਬੋਲਦੇ ਹੋ ਤੇ ਤੁਸੀਂ ਵੈਰੀ ਗੁੱਡ ਹੋ ਲੋਕਾਂ ਨੂੰ ਚੰਗਾ ਨਹੀਂ ਲੱਗਦਾ ਉਹ ਤੇ ਤੁਹਾਡੀ ਧੀ ਦੀ ਮਤਲਬ ਜੋ ਤੁਹਾਨੂੰ ਮਤਲਬ ਮਾੜਾ ਚੰਗਾ ਇਹਨਾਂ ਚੀਜ਼ਾਂ ਦਾ ਮੈਂ ਇਹਨਾਂ ਚੀਜ਼ਾਂ ਤੋਂ ਪਾਰ ਆ ਕੋਈ ਫਰਕ ਨਹੀਂ ਪੈਂਦਾ ਪਰ ਮੈਂ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਵੀ ਯਾਰ ਕਿਸੇ ਦੀ ਮਤ ਕਰਨ ਦੇ ਨਾਲ ਮਤਲਬ ਉਹਦਾ ਇੱਕ ਕਾਰੋਬਾਰ ਚੱਲ ਗਿਆ ਉਹਦਾ ਝੂਠ ਇੱਕ ਤੁਸੀਂ ਵੇਖ ਲਿਆ ਉਹਨੂੰ ਜੋ ਪਿਕਚਰ ਬਚਪਨ ਤੋਂ ਦਿਖਾ ਦਿੱਤੀ ਗਈ ਬਾਰ ਬਾਰੇ ਉਹਨੇ ਵਿਚਾਰੀ ਨੇ ਬੋਲ ਦਿੱਤੀ ਉਹਦਾ ਕੀ ਕਸੂਰ ਆ ਬਾਪ ਉਹਨੂੰ ਮਿਲਿਆ ਨਹੀਂ ਮੇਰੇ ਖਿਆਲ 6-7 ਸਾਲ ਤੋਂ ਨਹੀਂ ਉਹਨੂੰ ਪਤਾ ਹੋਊਗਾ ਕਿ ਮੇਰਾ ਬਾਪ ਕਿੱਦਾਂ ਦਾ ਵਾ ਜਿੱਦਾਂ ਦਾ ਉਹਨੂੰ ਪੜਾਇਆ ਜਾਂਦਾ ਜਾਂ ਜਿੱਦਾਂ ਦਾ ਉਹਨੂੰ ਦੱਸਿਆ ਗਿਆ ਉਹਨੇ ਬੋਲ ਦਿੱਤਾ ਮਤਲਬ ਉਹਦੇ ਵਿੱਚ ਉਹਦਾ ਐਡਾ ਕਸੂਰ ਥੋੜੀ ਆ ਸੋ ਭਾਉ ਮੈਂ ਤੈਨੂੰ ਇਹ ਬੇਨਤੀ ਕਰਨ ਆਇਆ ਤੋ ਕਹਿ ਵੀ ਲੋਕੋ ਮੇਰੀ ਕੁੜੀ ਦਾ ਸਾਥ ਦੋ ਮੇਰੀ ਬੋਟੀ ਨਾਲ ਮੇਰੇ ਝਗੜੇ ਹੋ ਸਕਦੇ ਆ ਬੱਚੇ ਤੇ ਸਾਂਝੇ ਆ ਨਾ ਮਾਂ ਤੇਰੀ ਉਹਨਾਂ ਦੇ ਨਾਲ ਜਾਇਦਾ ਲਵਾਉਣ ਨੂੰ ਤਿਆਰ ਆ ਆਪਾਂ ਆਪਣੇ ਨਿੱਕੇ ਜੇ ਬੋਲ ਦੋ ਵੀਡੀਓ ਕੋ ਦੋ ਇੰਟਰਵਿਊ ਉਹਦਾ ਬੇੜਾਗਰ ਕਰਨੀਆਂ ਉਹਨੂੰ ਦੁਨੀਆ ਇਹ ਤੈਨੂੰ ਚੰਗਾ ਲੱਗਦਾ ਵੀ ਤੇਰੀ ਧੀ ਨੂੰ ਥੱਲੇ ਕੋ ਮਾਵਾਂ ਪੈਣਾ ਦੀਆਂ ਗੰਦੀਆਂ ਗਾਲਾਂ ਕੱਢੇ ਕੋ ਚੋਰ ਕਵੇ ਕੋ 420 ਕਵੇ ਇਹ ਵੀ ਬਾਪ ਦਾ ਫਰਜ਼ ਨਹੀਂਗਾ ਇੱਕ ਹੋਰ ਕੱਲ ਜੋ ਗਿਆ ਮੈਂ ਕਹਿੰਦਾ ਵੇਖੋ ਬਾਪ ਬੇਟੀ ਨੂੰ ਬੋਲ ਰਿਹਾ ਬੇਟੀ ਬਾਪ ਨੂੰ ਬੋਲ ਰਹੀ ਐ ਇਤੋਂ ਵੱਡਾ ਕੱਲ ਜੋ ਕੀ ਹੋ ਸਕਦਾ ਭਾਵੇਂ ਭਲੇਖੇ ਨਾਲ ਐ ਮਿਸ ਅੰਡਰਸਟੈਂਡਿੰਗ ਨਾਲ ਐ ਯਾਰ ਮਤਲਬ ਕੁਛ ਨਾ ਕੁਛ ਮੈਂ ਅੱਜ ਤੇਰੇ ਕੋ ਇਹ ਬੇਨਤੀ ਲੈ ਕੇ ਆਇਆ ਮੈਨੂੰ ਜਿੱਥੇ ਖਿਲਾਰੇਗਾ ਮੈਂ ਤੇਰੀ ਧੀ ਨੂੰ ਵੀ ਕਿਹਾ ਸੀ ਲੋਕ ਉਹਨੂੰ ਜੋ ਮਰਜ਼ੀ ਮਾੜਾ ਬੋਲੀ ਜਾਣ ਮੈਂ ਅੱਜ ਵੀ ਉਹਦੇ ਕੋਲ ਚੱਲਿਆ ਉਹਦੀ ਲੋੜ ਫੇਰ ਪੁੱਛ ਕੇ ਆਉਂਗਾ ਤੈਨੂੰ ਕਿਹੜੀ ਚੀਜ਼ ਦੀ ਲੋੜ ਆ ਮੈਂ ਤੇਰੇ ਘਰ ਵੀ ਤੇਰੀ ਪੰਚਾਇਤ ਚ ਕਹਿ ਕੇ ਚੱਲਿਆ ਆਪਦੀ ਮਾਂ ਦਾ ਇਲਾਜ ਕਰਾ ਆਪਦੇ ਘਰ ਚ ਕੋਈ ਚਾਹੀਦਾ ਮੇਰੀ ਸੇਵਾ ਲਾਓ ਮੈਂ ਫਖਰ ਮ ਮੈਂ ਇਨਾ ਫਖਰ ਮਹਿਸੂਸ ਕਰੂੰਗਾ ਮੈਂ ਭਾਜਦਾ ਨਹੀਂ ਪਰ ਮੈਂ ਤੈਨੂੰ ਇੱਕ ਬੇਨਤੀ ਕਹਿਣ ਲੱਗਾ ਵੀ ਤੇਰੀ ਕੁੜੀ ਨੇ ਛੋਟਾ ਜਿਹਾ ਨਾਂ ਰੱਖਿਆ ਚਾਹ ਵਾਲੀ ਕੁੜੀ ਕਹਿ ਚਾਹ ਵਾਲੀ ਕੁੜੀ ਜਿੰਦਾਬਾਦ ਕਹਿ ਚਾਹ ਵਾਲੀ ਕੁੜੀ ਜਿੰਦਾਬਾਦ ਮੇਰੀ ਕੁੜੀ ਦਾ ਸਾਥ ਦੋ ਵਾ ਚੜ ਕੇ ਵੀ ਭੁੱਲ ਚੁੱਕ ਹੋ ਗਈ ਆ ਤੇ ਕੋਈ ਗੱਲ ਨਹੀਂ ਗਈ ਯਾਰ ਮਤਲਬ ਉਹਨੂੰ ਜੋ ਦੱਸਿਆ ਗਿਆ ਤੇਰੇ ਬਾਰੇ ਉਹ ਸੋ ਮੇਰੀ ਸਾਰਿਆਂ ਨੂੰ ਅਪੀਲ ਆ ਯਾਰ ਮਤਲਬ ਮਾੜਾ ਚੰਗਾ ਨਹੀਂ ਉਹਦਾ ਸਾਥ ਦੋ ਕੋ ਜਾਂਦੇ ਆਂਦੇ ਖਲੋ ਵਿੱਚ ਵਿਚਾਰੀ ਚਾਹ ਵੇਚਣ ਢਈ ਆ ਉਥੇ ਕੋ ਫੀਮ ਡੋਡੇ ਸਮੈਕ ਨਹੀਂ ਵੇਚਦੀ ਫਿਰਦੀ ਵੀ ਉਹਨੂੰ ਆਪਾਂ ਘਿਰਨਾ ਦਾ ਪਾਤਰ ਬਣਾ ਦਈਏ ਚਾ ਵੇਤ ਦੀ ਉਹ ਤੂੰ ਜਾਂਦੇ ਆਂਦੇ ਖਲੋਕ ਤੇ ਉਹਦਾ ਸਾਥ ਦਿਓ ਇਸ ਪਿਓ ਨੂੰ ਵੀ ਜਿੱਥੇ ਲੋੜ ਆ ਮੈਂ ਤੈਨੂੰ ਕਹਿਣਾ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਆ ਵੀ ਤੇਰਾ ਘਰ ਹੀ ਵਸ ਜੇ ਯਾਰ ਉਮਰ ਤੇ ਲੰਘੀ ਕੀ 10 15 ਸਾਲਾਂ ਦਾ ਹੋਰ ਮਸਲਾ ਵਾ ਇਕੱਠੇ ਹੀ ਰਹਿ ਲੋ ਯਾਰ ਤੁਸੀਂ ਸੋ ਧੰਨਵਾਦ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਇਹ ਛੋਟੀ ਜੀ ਬੱਚੀ ਆ ਯਾਰ 15 16 17 ਸਾਲ ਦੀ ਉਮਰ ਹੋਊਗੀ ਇਹਦੇ ਉੱਤੇ ਸਾਰਿਆਂ ਨੂੰ ਜਿਹੜਾ ਤਰਸ ਕਰਨਾ ਚਾਹੀਦਾ ਉਹ ਕੰਮ ਕਰ ਲਈ ਔਰ ਸਮਾਜ ਨੂੰ ਇੱਕੋ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਜਿਹੜੇ ਵੀ ਲੋਕ ਇਹਨੂੰ ਦੇਖਦੇ ਆ ਜਿਹੜੇ ਵੀ ਲੋਕ ਬੋਲਦੇ ਆ ਕਿ ਇਹੋ ਜੀਆਂ ਬੱਚੀਆਂ ਜੇ ਕੰਮ ਨਹੀਂ ਕਰਨਗੀਆਂ ਇਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੋਣਗੀਆਂ ਇਹਨਾਂ ਦੇ ਬੱਚਿਆਂ ਦੀ ਭਰਾ ਦੀ ਪੜ੍ਹਾਈ ਦੀ ਫੀਸ ਨਹੀਂ ਜਾਊਗੀ ਘਰ 'ਚ ਰੋਟੀ ਨਹੀਂ ਹੋਊਗੀ ਤੇ ਇਹਨਾਂ ਦਾ ਧਿਆਨ ਕਿਹਦੇ ਪਾਸੇ ਜਾਊਗਾ ਆਪਾਂ ਲੜਕੀਆਂ ਵੇਖਦੇ ਹਾਂ ਕਿਹਦੇ ਪਾਸੇ ਲੱਗੀਆਂ ਨੇ ਸੋ ਆਪਣੇ ਪੰਜਾਬ ਦੀਆਂ ਧੀਆ ਭੜਾ ਨੇ ਉਹਨਾਂ ਨੂੰ ਬਚਾਉਣਾ ਚਾਹੀਦਾ ਉਹਨਾਂ ਨੂੰ ਦੇ ਕੇ ਕੁਛ ਪਛਤੌਣਾ ਨਹੀਂ ਚਾਹੀਦਾ ਔਰ ਮੈਂ ਨਾਲ ਹੀ ਜਦੋਂ ਖਾਦਰ ਨੂੰ ਵੀ ਇਹ ਗੱਲ ਕਹਿ ਕੇ ਆਇਆ ਉਹਨਾਂ ਨੇ ਵੀ ਮੇਰੇ ਨਾਲ ਕਿਹਾ ਕਿ ਮੇਰੀ ਧੀ ਦਾ ਸਹਿਯੋਗ ਕੀਤਾ ਜਾਵੇ ਉਹਦਾ ਸਾਥ ਦਿੱਤਾ ਜਾਵੇ ਔਰ ਜੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਬੱਚੀ ਦਾ ਬਹੁਤ ਲੋਕਾਂ ਨੇ ਸਾਥ ਦਿੱਤਾ ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ ਤੇ ਕੰਮ ਸੇ ਕੰਮ ਮਿੰਨੋ ਤੁਸੀਂ ਇਹਦੇ ਅਕਾਊਂਟ 'ਚ ਪਾਏ ਹੋਣਗੇ ਤਾਂ ਜਿਸ ਤਰੀਕੇ ਵੀ ਇਹਨੂੰ ਦੱਸੇ ਦਿੱਤੇ ਆ ਉਹ ਮਿੰਨੋ ਵਾਸ ਦਿੱਤਾ ਜਾਵੇ ਮੈਂ ਇਹਦੇ ਰਾਈ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦਿਨ ਨੂੰ ਪਿਆਰਾ ਇਹਨੂੰ ਕਿਸੇ ਨੇ ਰੇੜੀ ਬਣਾਉਣ ਦਾ ਕਿਹਾ ਸੀ ਮੈਂ ਅੱਜੋ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ ਜੇ ਬਣਦੀ ਆ ਤੇ ਦੇ ਦਿਓ ਨਹੀਂ ਹੈਗਾ ਤਾਂ ਮੈਨੂੰ ਰੇੜੀ ਵੀ ਬਣਾ ਦੂੰਗਾ ਰੇੜੀ ਤਾਂ ਬਣ ਗਈ ਯਾਰ ਜੇ ਉਹ ਪੈਸੇ ਦੇ ਦੇਣਗੇ ਠੀਕ ਹੈ ਨਹੀਂ ਤੇ ਰੇੜੀ ਦੇ ਪੈਸੇ ਨਹੀਂ ਮੈਂ ਦੇ ਦਵਾਂ ਉਹਨੂੰ ਕੰਮ ਕਰਨ ਦਿੱਤਾ ਜਾਵੇ ਯਾਰ ਮਤਲਬ ਜੇ ਉਹ ਕੋਈ ਗਲਤੀ ਕਰ ਬੈਠੀ ਆ ਜਿਉ ਉਹਨੂੰ ਪਤਾ ਹੀ ਨਹੀਂ ਮੇਰਾ ਬਾਪ 10 ਸਾਲਾਂ ਤੋਂ ਮਿਲਿਆ ਨਹੀਂ ਮਿਲਿਆ ਉਹ ਕਿਸ ਹਾਲਤ ਚ ਹੋਊਗਾ ਕਿ ਉਹਨੂੰ ਐਡੀ ਵੱਡੀ ਸਜ਼ਾ ਨਹੀਂ ਦੇਣੀ ਚਾਹੀਦੀ ਵੀ ਉਹਦੇ ਖਿਲਾਫ ਹੀ ਮਤਲਬ ਸੁਪਰੀਮ ਕੋਰਟ ਦਾ ਫੈਸਲਾ ਸੁਣਾ ਦਿੱਤਾ ਜਾਵੇ ਉਹ ਬੱਚੀ ਆ ਉਹਦਾ ਗੁਜ਼ਾਰਾ ਨਹੀਂ ਚੱਲੂਗਾ ਇਹਨੂੰ ਵੇਖੋ ਤੇ ਸਹੀ ਉਹ ਕਿਹੜੇ ਪਾਸੇ ਤੁਰਪੂਗੀ ਯਾਰ ਉਹ ਕਿਹੜੇ ਕੰਮਾਂ 'ਚ ਤੁਰਪੂਗੀ ਮਤਲਬ ਇਸ ਬੱਚੇ ਇਸ ਉਮਰ ਦੇ ਵਿੱਚ ਵਿਗੜ ਜਾਂਦੇ ਨੇ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੀਆਂ ਧੀਆਂਾਂ ਪਰਾਂ ਦਾ ਖਿਆਲ ਰੱਖਿਆ ਜਾਵੇ ਕੋਈ ਫਰਕ ਨਹੀਂ ਪੈਂਦਾ ਜੇ ਕਿਸੇ ਨੇ ਥੋੜਾ ਥੋੜਾ ਦਿੱਤਾ ਆ ਦਿਓ ਹੋਰ ਬਹੁਤ ਥਾਵਾਂ ਤੇ ਤੁਸੀਂ ਲੋਕ ਮਤ ਕਰਦੇ ਹੋ ਬੱਚੀ ਦਾ ਸਾਦੋ ਵੇਚਣ ਤੇ ਚਾਹ ਹੀ ਨਹੀਂ ਹੈ ਨਾ ਉਹਨੇ ਕੋ ਮਾਲ ਖੜਾ ਕਰ ਲਿਆ ਉਹਨੇ ਕੋ ਹਾਟਲ ਬਣਾ ਲਿਆ ਯਾਰ ਮਤਲਬ ਉਹਨੂੰ ਪੈਸੇ ਕਿੰਨੇ ਆਉਣਗੇ ਲੱਖ ਮੈਂ ਦੇ ਦਿੱਤਾ ਹੋਊਗਾ ਉਹ ਲੱਖ 2 ਲੱਖ 5 ਲੱਖ ਦੇ ਖਾਤੇ ਜਾ ਗਿਆ ਉਹ ਇਸ ਤੋਂ ਵੱਧ ਕੀ ਉਹਦੇ ਖਾਤੇ ਭਰ ਜਾਣੇ ਨੇ ਯਾਰ ਉਹ ਚਾਹ ਵੇਚਦੀ ਉਹਨੂੰ ਕੰਮ ਕਰਨ ਦਿੱਤਾ ਜਾਵੇ ਮੈਂ ਤੇ ਬਾਪ ਨੂੰ ਦੀ ਪੰਚਾਇਤ ਵੀ ਮੇਰੇ ਨਾਲ ਸਹਿਮਤ ਸੀ ਕਿ ਜੇ ਪਰਿਵਾਰ ਦਾ ਲੇਵਾ ਹੁੰਦਾ ਤਾਂ ਉਹ ਤੁਹਾਡੀ ਜ਼ਿੰਮੇਵਾਰੀ ਉਹ ਮਤਲਬ ਮੇਰਾ ਕੰਮ ਮੇਰੇ ਮਾਤਾ ਜੀ ਨੂੰ ਵੀ ਮਿਲ ਕੇ ਆਇਆ ਉਹ ਵੀ ਬੰਦਾ ਮੈਂ ਨਹੀਂ ਕਹਿੰਦਾ ਮਾਰਾ ਆਪਣੀ ਮਾਂ ਦਾ ਉਹ ਖਿਆਲ ਰੱਖਦਾ ਮਾਂ ਬਹੁਤ ਮਤਲਬ ਬੁਰੀ ਹਾਲਤ ਦੇ ਵਿੱਚ ਆ ਬਿਮਾਰੀ ਦੇ ਵਿੱਚ ਸੋ ਜੇ ਮਾਂ ਮਤਲਬ ਇਸ ਹਾਲਤ ਦੇ ਵਿੱਚ ਹੈ ਤਾਂ ਕਮ ਸੇ ਕਮ ਬੱਚੀ ਨਹੀਂ ਜਾਣੀ ਚਾਹੀਦੀ ਮਤਲਬ ਬੱਚੀ ਨੂੰ ਇਹਦਾ ਹੌਸਲਾ ਵਧਾਉਣਾ ਚਾਹੀਦਾ ਸਵੇਰ ਤੋਂ ਉਹਦਾ ਬੀਪੀ ਡਾਊਨ ਸੀਗਾ ਮਤਲਬ ਉਹਦੇ ਤਿੰਨਾਂ ਪ੍ਰੈਸ਼ਰ ਹੈ ਕਿ ਉਹ ਇਹਨਾਂ ਬੋਲ ਸਕਦੀ ਹੈ ਕਿ ਉਹ ਇਹਨੀਆਂ ਸਫਾਈਆਂ ਦੇ ਸਕਦੀ ਹੈ ਯਾਰ ਜਿੰਨਾ ਉਹਨੂੰ ਆਪਾਂ ਲਜਾ ਕੇ ਰੱਖ ਦਿੱਤਾ ਗਿਆ ਔਰ ਅੱਜ ਮੈਂ ਪੁੱਛਿਆ ਇੱਕ ਦਿਰ ਦੇ ਵਿੱਚ ਆਪਾਂ ਮੂੰਹ ਮੋਲ ਲੈਨੇ ਆ ਯਾਰ ਲੋਕਾਂ ਤੋਂ ਕੱਲ ਤੇਰੀ ਸੇਲ ਕਿੰਨੀ ਸੀ ਪਰਸੋਂ ਤੇ ਨੂੰ ਰੁਪਇਆ ਪਰਸੋਂ ਜਿਸ ਦਿਨ ਤੁਸੀਂ ਆਏ ਸੀ ਹਾਂ ਸਾਡੇ 1500 ਰੁਪਇਆ ਸਾਡੇ 1500 ਸੇਲ ਕਰਦੀ ਸੀ 1500 ਰੁਪਇਆ ਕੀ ਹੁੰਦਾ ਯਾਰ ਅੱਜ ਤੁਹਾਡੇ ਬੋਲਣ ਦੇ ਨਾਲ ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਨੂੰ ਨੈਗੇਟਿਵ ਕਰਨ ਦੇ ਨਾਲ 190 ਰੁਪਏ ਵਿਚਾਰੀ ਨੇ ਵਟੇ ਨੇ ਕੀ ਮਾਲ ਖੜਾ ਕਰ ਲੂ ਯਾਰ ਇਹਦਾ ਸਾਥ ਦੇਣਾ ਚਾਹੀਦਾ ਮੈਂ ਇੱਕ ਗੱਲ ਕਹੀ ਸੀ ਬਾਹਰ ਫੜ ਕੇ ਛੱਡੀ ਨਹੀਂ ਕਿਸੇ ਦੀ ਜਿੱਥੇ ਕਿਤੇ ਗਲਤੀ ਲੱਗੂ ਠੋਕ ਕੇ ਕਵਾਂਗੇ ਗਲਤੀ ਹੈ ਯਾਰ ਇਹ ਮਤਲਬ ਬੱਚੇ ਕੋਲ ਸੁਭਾਵਕੋਂ ਲਫਜ਼ ਨਿਕਲ ਗਏ ਨੇ ਉਹਨੂੰ ਉਹਦਾ ਕੰਮ ਕਰਨ ਦਿੱਤਾ ਜਾਣਾ ਚਾਹੀਦਾ ਉਹਨੂੰ ਉਹਨੂੰ ਮਿਹਨਤ ਕਰਨ ਦੇਣੀ ਚਾਹੀਦੀ ਹੈ ਇਹਨੰਦੇ ਨਾਲ ਪੜ ਰਹੀ ਹੈ ਉਹਦਾ ਇੱਕ ਸੁਪਨਾ ਕਿ ਮੈਂ ਮਤਲਬ ਚਾਹ ਦੀ ਦੁਕਾਨ ਖੋਲਣੀ ਹੈ ਮੈਂ ਤੈਨੂੰ ਕਿਹਾ ਸੀ ਨਾਂ ਰੱਖ ਚਾਹ ਦੀ ਕੁੜੀ ਔਮਨ ਚਾਹੇ ਰੱਖੇਗੀ ਤੇ ਬੰਦੇ ਆਉਣ ਉਹ ਗੰਨੀ ਕਿਤਰਾਉਣਗੇ ਵੀ ਔਮਨ ਚਾਹ ਦੇ ਉੱਤੇ ਕੀ ਕਰਾਂਗੇ ਅੱਜ ਇਹਦੇ ਪਿਓ ਨੂੰ ਵੀ ਮੈਂ ਮਤਲਬ ਗੱਲ ਕੀਤੀ ਉਹ ਬਹੁਤ ਵਧੀਆ ਬੰਦਾ ਉਹ ਵੀ ਮੇਰੇ ਨਾਲੇ ਬੋਲਿਆ ਕਿ ਚਾਹ ਦੀ ਕੁੜੀ ਜਿੰਦਾਬਾਦ ਇਹਦੀ ਦਾਦੀ ਵੀ ਬੋਲੀ ਹੈ ਕਿ ਚਾਹ ਦੀ ਕੁੜੀ ਜਿੰਦਾਬਾਦ ਮੇਰੀ ਬੇਟੀ ਦਾ ਖਿਆਲ ਰੱਖੋ ਮੇਰੀ ਪੋਤਰੀ ਦਾ ਖਿਆਲ ਰੱਖੋ ਦੋਵੇਂ ਮਾਂ ਪੁੱਤ ਬੋਲੇ ਨੇ ਸੋ ਸਾਨੂੰ ਸਾਰਿਆਂ ਨੂੰ ਇੱਕਦਮ ਮੂੰਹ ਨਹੀਂ ਮੋੜ ਲੈਣਾ ਚਾਹੀਦਾ ਵੀ ਯਾਰ ਉਹ ਹੈ ਕੀ ਹੈ ਛੋਟੀ ਬੱਚੀ ਹੈ ਯਾਰ ਉਹਦੇ ਕੋਲੋਂ ਕੋਈ ਲਫ਼ਜ਼ ਨਿਕਲ ਗਿਆ ਮਰਿਆ ਤਾਂ ਨੇ ਕਿਹਾ ਹੀ ਨਹੀਂ ਮੇਰਾ ਪਿਓ ਹੈ ਨਿਸ਼ੇਰੀ ਕਹਤਾ ਕੁਛ ਕਹਤਾ ਉਹਦੇ ਮੂੰਹੋਂ ਨਿਕਲ ਗਿਆ ਉਹ ਮਤਲਬ ਬੋਲ ਚੁੱਕੀ ਜੋ ਉਹਨੂੰ ਦਿਸਦਾ ਸੀਗਾ ਜਾਂ ਜੋ ਉਹਨੂੰ ਸਮਝਾਇਆ ਗਿਆ ਉਹ ਬੋਲ ਚੁੱਕੀ ਉਹਦੇ ਬਾਰੇ ਐਡੀ ਸਜ਼ਾ ਦਾ ਉਹਦੇ ਵੀ ਉਹ ਮਰਨਾ ਕੀ ਹੋ ਜਾਏ ਯਾਰ ਉਹ ਖੁਦਕੁਸ਼ੀ ਕਰ ਲਵੇ ਉਹਨੂੰ ਕੰਮ ਕਰਨ ਦੇਣਾ ਚਾਹੀਦਾ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਮੈਂ ਰਈਆ ਇਹਨਾਂ ਨੂੰ ਵੀ ਕਰਦਾ ਮੈਂ ਤੁਰੇ ਜਾਂਦੇ ਜਿਹੜੇ ਇੱਥੇ ਆਉਂਦੇ ਨੇ ਲੋਕ ਉਹਨਾਂ ਨੂੰ ਵੀ ਕਰਦਾ ਮੱਤਵਾਦ ਦੀ ਹੌਸਲਾ ਫੁਜਾਈ ਕਰੋ ਪੀਣਾ ਕੀ ਆ ਯਾਰ ਇਹ ਦੇਖੋ 1 ਕੱਪ ਚਾਹ ਦਾ 1 ਫੈਨ 1 ਬੱਤੀ ਹੋਰ ਕੀ ਇਹਨੂੰ ਬਿਟਾ ਦਿਓਗੇ ਤੁਸੀਂ ਮਤਲਬ ਇਹਦਾ ਸਾਥ ਹੋਣਾ ਤੇ ਨਾਲ ਹੀ ਰੋਜੀ ਰੋਟੀ ਚੱਲੂਗੀ ਇਹਦੀ ਮਾਂ ਦਾ ਇਲਾਜ ਹੋ ਜਾਊਗਾ ਆ ਛੋਟਾ ਭਰਾ ਮੈਂ ਕਹਿੰਦਾ ਮੈਨੂੰ ਬੰਦਾ ਗਊ ਲੱਗਾ ਕਿ ਨਾਲ ਉਹਦੇ ਵਿੱਚ ਕੋਈ ਸ਼ਤਾਨੀ ਨਾਲ ਉਹਦੇ ਵਿੱਚ ਕੋਈ ਨਹੀਂ ਮਤਲਬ ਬੱਚੇ ਵਾਲਾ ਬਚਪਣਾ ਵੀ ਨਹੀਂ ਹੈਗਾ ਕਿ ਬੰਦਾ ਆ ਫੁਰਤੀਆਂ ਮਾਰਦਾ ਫਿਰ ਕੋਈ ਮਤਲਬ ਇਹਾ ਜੇ ਬੰਦਿਆਂ ਦੇ ਉੱਤੇ ਤਰਸ ਖਾਓ ਯਾਰ ਇਹਨਾਂ ਨੂੰ ਜਲੀਲ ਨਾ ਕਰੋ ਸੋ ਮੇਰੀ ਬੇਨਤੀ ਆ ਮੈਂ ਦੋਲੇ ਅੱਜ ਇਹਦੇ ਕੋਲ ਆਇਆ ਮੈਨੂੰ ਫੇਰ ਕਹਿ ਕੇ ਚੱਲਿਆ ਕਿ ਮੇਰਾ ਨੰਬਰ ਤੇਰੇ ਕੋਲ ਆ ਤੈਨੂੰ ਕਿਸੇ ਵੀ ਚੀਜ਼ ਦੀ ਕਮੀ ਆਉਂਦੀ ਤੈਨੂੰ ਕਿਸੇ ਨੇ ਕੋਈ ਕਹਿ ਦਿੰਦਾ ਮੈਂ ਤੈਨੂੰ ਬਣਾ ਕੇ ਦਊਂਗਾ ਤੇਰੇ ਬੰਦੇ ਨੂੰ ਜਦੋਂ ਕਹਿ ਵੀ ਜਾਣਾ ਤੈਨੂੰ ਆ ਪਹੁੰਚ ਜਾਊਗਾ ਉਹਦੇ ਮਨ ਦੇ ਵਿੱਚ ਇੱਕ ਸੁਪਨਾ ਆ ਜਾਂਦਾ ਵੀ ਯਾਰ ਮੇਰੇ ਕੋਲ ਆ ਚੀਜ਼ ਆ ਜਾਣੀ ਆ ਤੇਰਾ ਕੋਈ ਵੀ ਸੁਪਨਾ ਹੋਵੇ ਤੇਰੀ ਦੁਕਾਨ ਦਾ ਮੈਨੂੰ ਆ ਚਾਹੀਦਾ ਵਾ ਜੇ ਕੋਈ ਦੇ ਦਊਗਾ ਉਹਨਾਂ ਦਾ ਧੰਨਵਾਦ ਹੱਥ ਜੋੜ ਕੇ ਧੰਨਵਾਦ ਨਹੀਂ ਦਊਗਾ ਤੇ ਜਿਹੜੀ ਜਿਹੜੀ ਚੀਜ਼ ਆ ਤੈਨੂੰ ਕਿਸੇ ਨੇ ਲਾਰਾ ਲਾਇਆ ਮੈਂ ਤੈਨੂੰ ਭੇਜ ਦੇ ਇਹ ਬਿਲਕੁਲ ਠੀਕ ਹੈ ਜੀ ਆਸ ਕਰਿਆ ਕਰਿਆ ਨਹੀਂ ਜਾਂਦਾ ਲੱਗਦਾ ਹਾਂ ਨਾ ਮੇਰੇ ਭੈਣ ਵਜਾਈ ਕੋਈ ਵੀ ਨਹੀਂ ਮੇਰਾ ਸਾਥ ਦਿੰਦਾ ਤੇ ਕੀ ਕਰਾਂ ਮੈਂ ਆ ਪਿੰਡ ਮਾਦਾ ਮੇਰਾ ਜੀ ਹਾਂ ਇਹ ਉਹ ਰੈਫਰ ਕਰਤਾ ਉਹਨਾਂ ਨੇ ਅੰਮ੍ਰਿਤਸਰ ਘੱਲਤਾ ਮੇਰੇ ਕੋ ਪੈਸੇ ਆ ਨਹੀਂ ਮੈਂ ਅਜੀ ਲੈ ਕੇ ਚੱਲਿਆ ਅੱਗੇ ਲੈ ਅੰਮ੍ਰਿਤਸਰ ਫੋਨ ਕਰਦੇ ਉੱਥੇ ਆ ਗਏ